ਜਿੰਨੇ ਵੀਰੇ ਲੀਟਰ ਸਹਿਬਾਨ ਆ ਚਾਹੇ ਉਹ ਕੋ ਅਕਾਲੀ ਆ ਚਾਹੇ ਕੋ ਕਾਗਰਸੀ ਆ ਚਾਹੇ ਕੋ ਬੀ ਜੀ ਪੀ ਆ ਉਹ ਸੋਸ਼ਲ ਮੀਡੀਆ ਤੇ ਪਾ ਰਹੇ ਨੇ ਬੇ ਪਠਾਣ ਮਾਜਰੇ ਨੇ ਪੱਤਰਕਾਰ ਨੂੰ ਦਿੱਤੀ ਤੰਬਾਕੀ ਜਾਨੋ ਮਾਰਨ ਦੀ ਤੇ ਆ ਜਿਹੜੀ ਜਿਹੜੀ ਚੀਜ਼ ਆ ਜਿਹੜੀ ਹਰ ਇੱਕ ਬੰਦੇ ਦੀ ਰੈਪਿਊਟੇਸ਼ਨ ਆ ਚਾਹੇ ਕੋਈ ਵੀ ਆ ਚਾਹੇ ਕੋਈ ਐਮ ਐਲ ਏ ਚਾਹੇ ਕੋ ਨੋਰਮਲ ਬੰਦਾ ਚਾਹੇ ਕੋ ਮੰਤਰੀ ਆ ਚਾਹੇ ਕੋਈ ਵੀ ਆ ਜਿਹੜੀ ਬਿਨਾ ਸੂਚਾਈ ਤੋਂ ਕਿਸੇ ਦੇ ਤੁਸੀਂ ਤੋਮਤ ਲਾ ਦੇਣੀ ਤੁਹਾਨੂੰ ਆ ਬੋਲਿਆ ਗੱਤ ਬੋਲਿਆ ਆ ਆ ਵੇਖੋ ਮਾੜਾ ਇਹ ਨੂੰ ਸੁਣੋ। ਨਹੀਂ ਦੇਖਿਆ ਤੁਹਾਨੂੰ ਉਹ ਦੱਸਣ ਜਾ ਰਿਹਾ ਮੁੱਖ ਮੰਤਰੀ ਭਗਵੰਤ ਮਾਨ ਦੀ ਹਾਜ਼ਰੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਦੋ ਐਮਐਲਏ ਆਪਸ ਦੇ ਵਿੱਚ ਲੜਨ ਲੱਗ ਪਏ। ਮੁੱਖ ਮੰਤਰੀ ਦੇ ਸਾਹਮਣੇ ਤੂੰ ਤੂੰ ਮੈਂ ਮੈਂ ਗਲੋਗਲੀ ਪੈਹ ਤੱਕ ਨੋਬਤ ਆ ਗਈ। ਹੈਰਾਨੀ ਦੀ ਗੱਲ ਇਹ ਹੈ ਕਿ ਵਿਰੋਧੀ ਜਿੱਥੇ ਸ਼ਾਂਤ ਸੀ ਉੱਥੇ ਦੋ ਐਮਐਲਏ ਆਮ ਆਦਮੀ ਪਾਰਟੀ ਦੇ। ਉਹ ਕਿਹੜੇ ਦੋ ਐਮਐਲਏ ਸੀ? ਕਿਉਂ ਆਪਸ ਦੇ ਵਿੱਚ ਝੋਲ ਜਿਕੇ ਤੂੰ ਤੂੰ ਮੈਂ ਮੈਂ ਤੱਕ ਹੱਥੋਂ ਪਾਈ ਤੱਕ ਨੋਬਤਾਈ ਏ। सीएम साहब ਦੇ ਹੋਸਟੀ ਜਨ ਨਾਲ ਖੜੇ ਹੋਰ ਬਧਾਇਕ ਵਿੱਚ ਨਾ ਪੈਂਦੇ ਆ ਕਿ ਨਾ ਕੰਦ ਬਣਦੇ ਤਾਂ ਹੋ ਸਕਦਾ ਸੀ ਗੱਲ ਨੂੰ ਹੱਥ ਪੈ ਜਾਂਦਾ ਉਹ ਬਧਾਇਕ ਕੌਣ ਸੀ ਇੱਕ ਰੋਪੜ ਤੋਂ ਬਧਾਇਕ ਦਿਨੇਸ਼ ਚੱਡਾ ਤੇ ਦੂਸਰੇ ਜਿਹੜੇ ਨਾ ਹਰਮਿਤ ਸਿੰਘ ਪਠਾਨ ਮਾਜਰਾ ਸਨੋਰ ਹਲਕੇ ਤੋਂ ਉਹ ਆਪਸ ਵਿੱਚ ਉਲਝੇ ਗੱਲੇ ਬਾਹਰ ਜਾਣਾ ਹੀ ਸੀ ਸਾਲੀਆਂ ਦੇ ਸਦਨ ਦੇ ਵਿੱਚੋਂ ਉੱਥੇ ਹੀ ਮੁੱਖ ਮੰਤਰੀ ਦੇ ਸਾਹਮਣੇ ਤੂੰ ਤੂੰ ਮੈਂ ਮੈਂ ਹੁੰਦੀ ਐ ਤਾਂ ਫਿਰ ਮੁੱਖ ਮੰਤਰੀ ਨੇ ਕਿਹਾ ਕੀ ਉਦੋਂ ਤੱਕ ਕੁਝ ਨਹੀਂ ਰਿਐਕਟ ਕੀਤਾ ਵਿੱਚ ਹੋਰ ਆ ਕੇ ਖੜ ਗਏ ਬੰਦੇ ਮੁੱਖ ਮੰਤਰੀ ਸਾਹਿਬ ਦਾ ਵੀ ਪਾਰਾ ਨੀਵਾ ਨਹੀਂ ਰਹਿੰਦਾ ਕਿਉਂਕਿ ਉਹ ਤਾਂ ਆਪਣੇ ਵਿਰੋਧੀਆਂ ਨੂੰ ਹੀ ਬਖਸ਼ਦੇ ਜਦੋਂ ਉਹਨਾਂ ਨੂੰ ਕੋਈ ਸ਼ਿਕਾਇਤ ਮਿਲਦੀ ਹੈ ਤੇ ਉਹਨਾਂ ਦਾ ਪਾਰਾ ਵੀ ਆ ਜਿਹੜਾ ਉ ਤਾਂ ਇੱਠਾ ਹੋ ਜਾਂਦਾ ਤਾਂ ਫਿਰ ਮੁੱਖ ਮੰਤਰੀ ਨੇ ਉਹਨਾਂ ਦੀ ਵੀ ਜਮ ਕੇ ਕਹਿੰਦੇ ਕਲਾਸ ਲਾਈ ਹੈ ਹੁਣ ਆਹ ਚੀਜ਼ ਤੁਸੀਂ ਸੁਣੀ ਆ ਇਹ ਦੋਵੇਂ ਸ਼ਖਸ ਨਾਟਕ ਤੇ ਸੀ ਨਾ ਕੋ ਹੈ ਨਾ ਸਾਡਾ ਝਗੜਾ ਆ ਅਸੀਂ ਦੋਵੇਂ ਜਾਣੇ ਇਹਨਾਂ ਨੂੰ ਧੂਆ ਪੱਤਰਕਾਰਾਂ ਨੂੰ ਇਹ ਪੁੱਛਣ ਗਏ ਸਾਂ ਮੈਂ ਤੇ ਦਿਨੇਸ਼ ਚੱਡਾ ਬੀ ਅਸੀਂ ਤੂੰ ਸਾਨੂੰ ਲੜਦੇਆਂ ਨੂੰ ਕਦੋਂ ਵੇਖਿਆ ਸੀ ਭਰਾ ਆ ਤੂੰ ਕਿੰਨਾ ਸਾਡੀ ਕੇਹ ਦੀ ਭੜਦੀ ਨਹੀਂ ਜਾਂ ਵੀ ਤੁਸੀਂ ਆ ਜਿਹੜਾ ਕੁਝ ਕਿਹਾ ਆ ਸਾਡੇ ਪਰਿਵਾਰਾਂ ਨੇ ਸਾਨੂੰ ਫੋਨ ਕਰ ਕਰ ਪੁੱਛਿਆ ਸਾਡੇ ਹਲਕੇ ਚੋਂ ਫੋਨ ਆਏ ਸਾਨੂੰ ਬਾਹਰਲੇ ਬੰਖਾਂ ਤੋਂ ਫੋਨ ਆਏ ਵੀ ਤੁਹਾਡਾ ਹੋਇਆ ਕੀ ਸੀ ਹਰ ਇੱਕ ਨੂੰ ਪਤਾ ਸਾਡਾ ਸਾਰੇ ਐਮਐਲਏ ਦਾ ਆਮ ਆਦਮੀ ਪਾਰਟੀ ਦਾ ਕਿਸੇ ਨਾ ਕਿਸੇ ਦਾ ਕੋਈ ਲੜਾਈ ਝਗੜੇ ਨਹੀਂ ਸਭ ਦਾ ਪਿਆਰ ਆ ਅਸੀਂ ਹਮੇਸ਼ਾ ਯਾਦ ਕਰਾਉਂ ਸਾਡੇ ਐਮਐਲਏ ਉਸ ਲੈ ਜਾ ਉਹਨਾਂ ਦੇ ਕਮਰੇ ਹੀ ਇੱਥੇ ਜਾ ਕੇ ਬੈਠ ਰਹੇ ਨੇ ਆਪ ਵੀ ਜਦੋਂ ਸੋਸ਼ਲ ਮੀਡੀਆ ਆਮ ਜਨਤੀ ਚ ਗੱਲਾਂ ਕਰਦਾ ਵੀ ਇਹਦੀ ਸੁਲਾ ਬੜੀ ਆ ਇਹਨਾਂ ਦੋਹਾਂ ਸ਼ਖਸ਼ਾਂ ਨੇ ਜਦੋਂ ਇਹਨਾਂ ਕੋਲ ਕੋਈ ਪ੍ਰੂਫ ਨਹੀਂ ਸਾਨੂੰ ਲੜਦੇ ਨਹੀਂ ਇਹਨੇ ਵੇਖਿਆ ਕੋਈ ਅਸੀਂ ਲੜੇ ਨਹੀਂ ਤੇ ਸਾਡੀ ਇਹਨੇ ਲੋਕਾਂ ਦੇ ਵਿੱਚ ਇਹਨੇ ਜ ਖਰਾਬ ਕੀਤੀ ਆ ਇਸ ਚੀਜ਼ ਨੂੰ ਤੁਸੀਂ ਕਿਤਰਾ ਲੈਣਾ ਚਾਹੁੰਦੇ ਹੋ ਇਹਨਾਂ ਤੇ ਪਰਚਾ ਬਣਦਾ ਕਿ ਨਹੀਂ ਬਣਦਾ ਜਿਹੜੇ ਬੰਦੇ ਸਾਡੇ ਵੀ ਬਾਲ ਬੱਚੇ ਆ ਸਾਡਾ ਪਰਿਵਾਰ ਆ ਤੁਸੀਂ ਲੋਕ ਇਹਨਾਂ ਨੂੰ ਸਵਾਲ ਕਰਨ ਦੀ ਬਜਾਏ ਇਹਨਾਂ ਬੰਦਿਆਂ ਨੂੰ ਕੀ ਚਾਹੀਦਾ ਸੀ ਸਭ ਤੋਂ ਪਹਿਲਾਂ ਮਰਨਾ ਗੱਲ ਕਰਦੇ ਦਿਨੇਸ਼ਰ ਦੇ ਨਾਲ ਗੱਲ ਕਰਦੇ ਵੀ ਤੁਹਾਡਾ ਕੀ ਝਗੜਾ ਹੋਇਆ ਸੀ ਸਾਡਾ ਹੋਇਆ ਹੁੰਦਾ ਤੇ ਅਸੀਂ ਦੱਸ ਦਿੰਦੇ ਜਦੋਂ ਸਾਡਾ ਕੋਈ ਝਗੜਾ ਹੀ ਨਹੀਂ ਤੇ ਫਿਰ ਅਸੀਂ ਇਹਨਾਂ ਨੂੰ ਦੱਸ ਦੇ ਕੀ ਕੀ ਅਸੀਂ ਤਾਂ ਰਟੀਨ 'ਚ ਇੱਕ ਦੂਜੇ ਨਾਲ ਜਦੋਂ ਕੋਈ ਗੱਲ ਕਰਦੇ ਆ 50 ਐਮਐਲ ਇੱਕ ਦੂਜੇ ਨਾਲ ਹੀ ਗੱਲਾਂ ਕਰਦੇ ਆ ਤੇ ਇਹ 'ਚ ਝਗੜਾ ਕਿੱਥੇ ਹੋ ਗਿਆ ਕਿੱਥੇ ਸੀਆਮ ਵਾਲੀ ਗੱਲ ਹੋ ਗਈ ਨਾ ਸੀਆਮ ਨੇ ਖਰਾਬ ਸਾਡੇ ਮਲੇ ਨਾ ਸੀਆਮ ਸਾਹਿਬ ਨੇ ਸਭ ਕੁਝ ਕਿਹਾ ਨਾ ਸਾਡੀ ਕੋ ਕਲਾਸ ਨਹੀਂ ਜਦੋਂ ਝਗੜਾ ਹੀ ਨਹੀਂ ਹੋਇਆ ਤਾਂ ਕਲਾਸ ਕਦੋਂ ਲਾ ਦੇਣੀ ਸੀ ਤੇ ਮੈਂ ਪੱਤਰਕਾਰਾਂ ਵੀ ਇਹਨਾਂ ਨੂੰ ਪੁੱਛਣਾ ਚਾਹਣਾ ਵੀ ਜਿਹੜਾ ਇਹਦਾ ਤੁਸੀਂ ਸਾਥ ਦੇ ਲੋ ਇਹਨਾਂ ਇਹੋ ਜਿਹੇ ਪੱਤਰਕਾਰਾਂ ਦਾ ਵੀ ਇਹ ਬਦਿਆਂ ਨੂੰ ਇਹ ਪੁੱਛੋ ਵੀ ਤੁਸੀਂ ਜਦੋਂ ਤੁਹਾਡੇ ਕੋਲ ਕੋਈ ਪ੍ਰੂਫ ਨਹੀਂ ਕੋਈ ਤੱਤ ਨਹੀਂ ਤੁਸੀਂ ਇਹ ਕਐਮਐਲਏ ਦੋਹਾਂ ਤੇ ਬਿਣਾ ਮਤਲਬ ਤੋਂ ਇੱਕ ਤੋਹਮਤ ਲਾ ਰਹੇ ਹੋ ਉਹਨਾਂ ਤੇ ਐਲੀਗੇਸ਼ਨ ਲਾ ਰਹੇ ਹੋ ਵੀ ਲੜੇ ਝਗੜੇ ਵਿਧਾਨ ਸਭਾ ਚ ਹੱਥੋਂ ਪਾਈ ਪੈਂਦੇ ਮਤਲਬ ਜੀ ਦੋਵੇਂ ਇਕੱਠੇ ਇਹਦਾ ਕੋਲ ਗਿਆ ਇਹਨਾਂ ਨੇ ਬਦਤਮੀਜ਼ੀ ਸ਼ੁਰੂ ਕੀਤੀ ਬੱਤਮੀ ਜੀ ਕੀ ਜਿਹੜੀ ਇਹ ਬੱਤਮੀ ਜੀ ਕੀਤੀ ਉਹ ਤੇ ਕਿਸੇ ਨੇ ਵਿਖਾਈ ਨਹੀਂ ਬੇਕ ਵਧਾਈ ਇਹ ਨੂੰ ਇੱਕ ਕਵੇ ਬੋਲੇ ਪੱਤਰਕਾਰ ਉਹ ਨਹੀਂ ਕਿਸੇ ਨੇ ਵਿਖਾਇਆ ਸਾਡੇ ਵਾਲੇ ਜਿਹੜੇ ਲੀਡਰ ਸਾਹਿਬਾਨ ਆ ਚਾਹੇ ਕੋ ਅਕਾਲੀ ਦਲ ਦਾ ਚਾਹੇ ਕੋ ਕਾਂਗਰਸ ਦਾ ਚਾਹੇ ਕੋ ਟੀਜਪੀ ਦਾ ਚੌੜੇ ਹੋ ਕੇ ਆਪਣਾ ਆਪ ਵਿਖਾ ਰਹੇ ਨੇ ਫੇਸਬੁੱਕਾਂ ਤੇ ਪਾ ਰਹੇ ਨੇ ਆ ਵੇਖੋ ਜੀ ਕਿਵੇਂ ਹੈਪਰ ਹੋਏ ਫਲਾਣਾ ਹੋਇਆ ਮੈਂ ਪੁੱਛਣਾ ਚਾਹੁੰਦਾ ਵੀ ਜਿੰਨਾ ਚਿਰ ਤੁਹਾਨੂੰ ਸੱਚਾਈ ਨਹੀਂ ਪਤਾ ਜਿੰਨਾ ਚਿਰ ਤੁਸੀਂ ਕਿਸੇ ਦਾ ਪੱਖ ਨਹੀਂ ਸੁਣਦੇ ਤੁਹਾਡੇ ਕੋ ਕੀ ਰਾਈਟ ਹੈ ਤੁਸੀਂ ਕਿਸੇ ਤੇ ਤੁਮਤ ਰਹੋਗੇ ਤੁਹਾਡੇ ਕੋ ਕੀ ਰਾਈਟ ਹੈ ਦੂਸਰਾ ਨੰਬਰ ਅਸੀਂ ਇਹਨਾਂ ਨੂੰ ਵਕੀਲਾ ਦੇ ਥਰੂ ਭੇਜ ਚੁੱਕੇ ਹਾਂ ਸਮਣਾ ਇਹਨਾਂ ਨੂੰ ਇੱਕ ਅੱਧੇ ਦਿਨ ਚ ਕੱਲ ਤੱਕ ਮਿਲ ਜਾਣਗੇ ਮੈਂ ਉਹਨਾਂ ਪੱਤਰਕਾਰਾਂ ਵੀਰਾਂ ਨੂੰ ਪੁੱਛਣਾ ਚਾਹੁੰਦਾ ਵੀ ਤੁਹਾਡਾ ਸਾਡੇ ਬਣਾ ਸਾਡਾ ਤੁਹਾਡੇ ਬਣਾ ਨਹੀਂ ਸਰਦਾ ਜਿਹੜੀ ਕੋਈ ਜੈਨੂਨ ਗੱਲ ਹੋਵੇ ਉਸ ਦਿਖਾਓ ਚਾਹੇ ਸਾਡੇ ਉੱਤੇ ਚਾਹੇ ਸਾਡੇ ਫੇਵਰ ਚ ਸਾਨੂੰ ਵਧੀਆ ਲੱਗੂਗਾ ਪਰ ਜਿਹੜੀ ਗੱਲ ਹੋਈ ਨਹੀਂ ਉਹਦੇ ਤੇ ਤੁਸੀਂ ਕਿਸੇ ਦਾ ਵੀ ਅ ਕਿਸੇ ਦੀ ਇੱਜ਼ਤ ਉਛਾਲ ਦੋ ਤੁਹਾਡੇ ਕੋਲ ਕੀ ਰਾਈਟ ਹੈ ਵੀ ਤੁਹਾਨੂੰ ਜਦੋਂ ਤੁਸੀਂ ਸਾਨੂੰ ਕਿਸੇ ਨੇ ਵੇਖਿਆ ਨਹੀਂ ਨਾ ਅਸੀਂ ਲੜੇ ਤੇ ਤੁਸੀਂ ਸਾਡਾ ਐਡਾ ਗੁੱਡਾ ਬੰਨ ਕੇ ਰੱਖਤਾ ਤੁਹਾਨੂੰ ਕਿਸੇ ਗੱਲ ਦਾ ਪਤਾ ਨਹੀਂ ਸੁਰ ਨਹੀਂ ਵੀ ਕਿਹੜੀ ਗੱਲ ਤੋਂ ਕੀ ਹੋ ਲਈਆ ਵਿੱਚੇ ਤੁਸੀਂ ਕੇਜਰੀਵਾਲ ਸਾਹਿਬ ਨੂੰ ਪਾਤਾ ਵਿੱਚੇ ਤੁਸੀਂ ਦਿੱਲੀ ਟੀਮ ਨੂੰ ਪਾਤਾ ਕਿਹੜੇ ਕੰਮ ਗਏ ਆ ਅਥੇ ਉਥੇ ਕੰਮਾਂ ਨੂੰ ਗਏ ਸੀ ਸਾਡੇ ਉਹ ਲੀਡਰ ਆ ਸਾਡਾ ਰਾਈਟ ਆ ਸੀਐਮ ਸਾਹਿਬ ਭਗਵੰਤ ਮਾਨ ਜੀ ਕੋ ਜਨਾਂ ਸਾਡਾ ਰਾਈਟ ਆ ਕੇਜਰੀਵਾਲ ਸਾਹਿਬ ਕੋ ਜਨਾਂ ਅਸੀਂ ਉਹਨਾਂ ਦੀ ਪਾਰਟੀ ਦੇ ਨੁਮਾਇੰਦੇ ਆ ਅਸੀਂ ਉਹਨਾਂ ਦੇ ਆਂਡਰ ਆਂ ਨਾ ਤਾਂ ਸਾਨੂੰ ਕਿਸੇ ਕੋਲ ਪਰਮਿਸ਼ਨ ਲੈਣ ਦੀ ਲੋੜ ਆ ਕਿਸੇ ਕੋਲ ਵੀ ਜਾਣ ਵਾਸਤੇ ਸਾਨੂੰ ਸਾਰਿਆਂ ਸੀਐਮ ਵੱਲੋਂ ਖੁੱਲਾ ਸੱਦਾ ਹੈ ਅਸੀਂ ਜਦੋਂ ਮਰਜ਼ੀ ਜਾ ਕੇ ਮਿਲ ਸਕਦੇ ਹਾਂ ਆਪਣੇ ਸੀਐਮ ਨੂੰ ਤੇ ਸਾਨੂੰ ਇਹ ਜਿਹੜੀਆਂ ਗੱਲਾਂ ਵੀ ਉੱਥੇ ਗਏ ਉਹਨਾਂ ਨੇ ਸ਼ਿਕਾਇਤ ਨਹੀਂ ਨਾ ਸਾਡੇ ਸ਼ਿਕਾਇਤਾਂ ਤਾਂ ਨਾ ਹੀ ਲੱਗਦੇ ਆ ਦੂਜੇ ਨਾਲ ਸਾਡਾ ਸਾਰਾ ਦਾ ਭਾਈਚਾਰਾ ਆ ਤੇ ਮੈਂ ਇਹਨਾਂ ਵੀਰਾਂ ਨੂੰ ਪੁੱਛਣਾ ਚਾਹੁੰਨਾ ਲੀਡਰ ਸਹਿਬਾਨਾਂ ਨੂੰ ਵੀ ਤੁਸੀਂ ਬਿਨਾ ਪੱਖ ਜਾਣਿਆ ਕਿਸੇ ਤੋਂ ਬਿਨਾ ਪੁੱਛਿਆ ਕਿਸੇ ਦੇ ਖਿਲਾਫ ਕੋਈ ਵੀ ਤੁਸੀਂ ਸੋਸ਼ਲ ਮੀਡੀਆ ਤੇ ਕਿਸੇ ਦਾ ਪੱਕ ਸੁਣੋ ਕਿਸੇ ਤੋਂ ਪੁੱਛੋ ਵੀ ਫਿਰ ਇਹ ਗੱਲ ਅੱਗੇ ਸ਼ੇਅਰ ਕਰੋ ਤੇ ਪੱਤਰਕਾਰ ਮੇਰੇ ਵੀਰ ਜਿਹੜੇ ਇਹਨਾਂ ਇਹਨਾਂ ਲੋਕਾਂ ਦੇ ਨਾਲ ਸਾਥ ਦੇ ਰਹੇ ਨੇ ਇਹਨਾਂ ਦਾ ਜੋ ਇਹ ਬੋਲ ਰਿਹਾ ਸੀ ਉੱਥੇ ਇੱਕ ਵ代ਇਕ ਨੂੰ ਵੀ ਮੈਂ ਤੈਨੂੰ ਦੇਖ ਲੂੰਗਾ ਤੇ ਤੇਰਾ ਮੈਂ ਜ਼ਰੂਰ ਲਿਖੀ ਕੱਢਦਾ ਮੈਂ ਕੀ ਕਰਦਾ ਇਹਨਾਂ ਕੋ ਰਾਈਟ ਹੈਗਾ ਕਿਸੇ ਨੂੰ ਬੋਲਣ ਦਾ ਇਹਨਾਂ ਦਾ ਤਾਂ ਕੋਈ ਦਿਖਾਉਂਦਾ ਨਹੀਂ ਵ代ਇਕ ਨੂੰ ਵੱਧ ਚੜ ਕੇ ਤੁਸੀਂ ਕਹਿ ਰਹੇ ਹੋ ਵੀ ਵ代ਇਕ ਨੇ ਧਮਕੀ ਦਿੱਤੀ ਜਾਂ ਆ ਕਛ ਦਿਖਾਇਆ ਕਰਿਆ ਤੁਹਾਨੂੰ ਬੇਨਤੀ ਆ ਬਿਨਾ ਪੱਖ ਜਾਣੇ ਬਿਨਾ ਕਿਸੇ ਤੋਂ ਪੁੱਛਣ ਤੋਂ ਬਿਨਾ ਕਿਸੇ ਦੇ ਵੀ ਖਿਲਾਫ ਕੋਈ ਗੱਲ ਕਰ ਦਿਓ ਵਧੀਆ ਗੱਲ ਨਹੀਂ ਕੀ ਤੇ ਨਾ ਹੀ ਚੰਗੀਆਂ ਗੱਲਾਂ ਪੱਤਰਕਾਰ ਭਰਾ ਨੂੰ ਬੇਨਤੀ ਆ ਇਹੋ ਜੇ ਬੰਦਿਆਂ ਦਾ ਸਾਥ ਦੇਣ ਤੋਂ ਪਹਿਲਾਂ ਤੁਸੀਂ ਕਿਸੇ ਵੀ ਚੈਨਲ ਤੋਂ ਮਾਧਿਅਮ ਦਰਾਈ ਸਾਡੇ ਨਾਲ ਗੱਲ ਕਰ ਸਕਦੇ ਹੋ ਸਾਡੇ ਤੋਂ ਪੁੱਛ ਸਕਦੇ ਹੋ ਵੀ ਇਹ ਗੱਲ ਹੋਈ ਕਿ ਨਹੀਂ ਹੋਈ ਤੇ ਫਿਰ ਇਹ ਖਬਰ ਲਾਉਣੀ ਚਾਹੀਦੀ ਆ ਸੋਸ਼ਲ ਮੀਡੀਆ ਸੱਚ ਵਿਖਾਉਣ ਵਾਸਤੇ ਬਣਿਆ ਆ ਨਾ ਕਿ ਝੂਠੀਆਂ ਆਪਣੀ ટીઆરપી વધਾਉਣ ਵਾਸਤੇ ਛੁੱਟੀਆਂ ਖਬਰਾਂ ਜਾਂ ਕਿਸੇ ਨੂੰ ਬਦਨਾਮ ਕਰਨ ਵਾਸਤੇ ਜਾਂ ਕਿਸੇ ਦੀ ਬੇਇੱਜ਼ਤੀ ਕਰਨ ਵਾਸਤੇ ਇਹ ਚੈਨਲ ਨਹੀਂ ਹੈ ਤੁਹਾਨੂੰ ਇਹਨੂੰ ਸ਼ੇਅਰ ਕਰੋ ਵਾਤੋਂ ਆ ਆਮ ਆਦਮੀ ਪਾਰਟੀ ਵਾਲੇ ਜਿੰਨੇ ਵੀ ਆ ਉਹ ਆਪਸ ਵਿੱਚ ਪਿਆਰ ਰੱਖਦੇ ਨੇ ਆਪਸ ਉਹਨਾਂ ਦਾ ਸਹਿਚਾਰਿਆ ਅੱਜ ਵੀ ਅਸੀਂ ਜਨਮਾਇਤ ਗਣੇਸ਼ ਚਠਾ ਇਕੱਠੇ ਗਏ ਸੀ ਇਸੇ ਕਰਕੇ ਵੀ ਜੋ ਸਭ ਕਹਿੰਨੇ ਸਵਾਲ ਕਰਨੇ ਆ ਵੀ ਆ ਜਿਹੜੀ ਗੱਲ ਕੀ ਬਣੀ ਆ ਨਾ ਮੈਨੂੰ ਪਤਾ ਨਾ ਉਹਨੂੰ ਪਤਾ ਉਹ ਮੈਨੂੰ ਵੀਡੀਓ ਭੇਜ ਰਿਹਾ ਵਿਆ ਕੀ ਆ ਮੈਂ ਉਹਨੂੰ ਵੀਡੀਓ ਭੇਜ ਲਿਆ ਬੇਅਕੀ ਉਹ ਹੈ ਕਿ ਆਪਾਂ ਕਰੋ ਝਗੜੇ ਜਦ ਨਾ ਤੈਨੂੰ ਪਤਾ ਨਾ ਮੈਨੂੰ ਪਤਾ ਤੇ ਇੱਕ ਬੰਦਾ ਬੜੇ ਮਸਾਲੇ ਲਾ ਲ ਕੇ ਟੀਆਰਪੀ ਵਧਾਉਣ ਦਾ ਵਾਰਾ ਸਾਡੇ ਤੇ ਐਲੀਗੇਸ਼ਨ ਆ ਰਿਹਾ ਤੁਸੀਂ ਪੱਤਰਕਾਰ ਉਹਨੂੰ ਪੁੱਛੋ ਵੀ ਤੁਹਾਡੇ ਕੋਲ ਕੋਈ ਪ੍ਰੂਫ ਵੀ ਵੀ ਜਾਂ ਤੈਨੂੰ ਕਿਸੇ ਨੇ ਦੱਸਿਆ ਸੀ ਜਾਂ ਕੋਈ ਤੇਰੇ ਕੋ ਪੱਖ ਤੋਂ ਕਿਸੇ ਨੇ ਪੁੱਛਿਆ ਵੀ ਤੂੰ ਕਿਸੇ ਬੰਦੇ ਨੂੰ ਭੰਡ ਰਿਆਂ ਇਸ ਚੈਨਲ ਦੇ ਉੱਤੇ ਤੇ ਤੇਰੇ ਕੋ ਕੀ ਰਾਈਟ ਹੈ ਮੇਰੇ ਵੀ ਸਾਡੇ ਤੋਂ ਸਵਾਲ ਕਰਨ ਦੇ ਪਹਿਲੋਂ ਉਹਨੂੰ ਪੁੱਛੋ ਜੇ ਸਾਡੀ ਗਲਤੀ ਹੋ ਗਈ ਅਸੀਂ ਮਾਫੀ ਮੰਗਾਂਗੇ ਸਾਨੂੰ ਕੋਈ ਇਤਰਾਜ਼ ਨਹੀਂ ਸਾਡੇ ਵੀਡੀਓ ਤੋਂ ਪਰ ਉਹਨਾਂ ਬੰਦਿਆਂ ਦੀ ਗਲਤੀ ਸੀ ਉਹਨਾਂ ਬੰਦਿਆਂ ਨੇ ਸਾਨੂੰ ਭੰਡਿਆ ਸਾਡੇ ਤੇ ਐਲੀਗੇਸ਼ਨ ਲਾਏ ਸਾਡੇ ਤੇ ਸਾਡੀ ਵਿਰੋਧਾ ਕੀਤੀ ਉਸ ਬੰਦੇ ਨੂੰ ਸਵਾਲ ਪੁੱਛਣ ਦੀ ਵੀ ਜਿਹੜਾ ਉਹਦਾ ਕੋ ਸਾਥ ਦੇਦਾ ਮੈਂ ਇਹਨਾਂ ਕੋ ਵਧੀਆ ਗੱਲ ਨਹੀਂ ਪੱਤਰਕਾਰ ਭਾਈ ਜਹਰਾ ਵੱਖਰੀ ਗੱਲ ਹੈ ਪਰ ਇੱਕ ਗਲਤ ਪੱਤਰਕਾਰ ਦਾ ਜਿਹੜਾ ਕੋ ਸਾਥ ਦੇਦਾ ਮੈਂ ਉਹਦੀ ਨਿਖੇਦੀ ਕਰਦਾ ਤੇ ਇਹੋ ਜਿਹੇ ਪੱਤਰਕਾਰਾਂ ਨੂੰ ਇਹ ਨਾ ਕਿ ਪਉਣਾ ਤੁਹਾਡੇ ਪੱਤਰਕਾਰ ਤੁਹਾਡਾ ਜਿਹੜਾ ਪ੍ਰਧਾਨ ਆ ਉਹਦੋਂ ਮੈਂ ਐਪਲੀਕੇਸ਼ਨ ਲਿਖੂਗਾ ਉਹਦਾ ਰਾਈਟ ਬਣਦਾ ਉਹਨੂੰ ਪੁੱਛੇ ਵੀ ਜਦੋਂ ਤੇਰੇ ਕੋਲ ਕੋਈ ਪ੍ਰੂਫ ਨਹੀਂ ਸੀ ਤੂੰ ਇਹ ਗੱਲ ਕੀਤੀ ਕਿਉਂ ਜੇ ਤੈਨੂੰ ਅਗਲਾ ਪੁੱਛਣ ਆਇਆ ਵੀ ਸਾਡਾ ਕੋਈ ਪ੍ਰੂਫ ਹੈਗਾ ਤੇਰੇ ਕੋਲ ਤੂੰ ਇਹਨੂੰ ਗਲਤ ਕਿਉਂ ਬੋਲਿਆ ਇਹ ਜ਼ਰੂਰ ਤੁਸੀਂ ਸਵਾਲ ਇਸ ਪੱਤਰਕਾਰਾਂ ਦੁਆਰ ਪੁੱਛਿਓ ਇਹਨਾਂ ਕੋਈ ਕਹਿੰਦਾ ਖਮਾਦਾ ਜੀ